ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਇਹ ਵੀਡੀਓ ਬਣਾਉਣ ਦਾ ਜਿਹੜਾ ਮੁੱਖ ਕਾਰਨ ਸੀਗਾ, ਪਿਛਲੇ ਦਿਨਾਂ ਦੇ ਵਿੱਚ ਦਾਸ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਇੰਦਰਲੋਕ ਵਿਖੇ ਤੇਈ ਫਰਵਰੀ ਦਿਨ ਐਤਵਾਰ ਸ਼ਾਮ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸਿੰਘ ਨਾ ਹੋਣ ਕਰਕੇ ਮੈਨੂੰ ਅਰਦਾਸ ਵਾਸਤੇ ਕਿਹਾ ਗਿਆ ਸੀਗਾ। ਅਚਨਚੇਤ ਮੈਂ ਉਹ ਅਰਦਾਸ ਕੀਤੀ ਹੈ ਜਿਹੜੀ ਅਰਦਾਸ ਪੰਥਕ ਰਹਿਤ ਮਰਿਆਦਾ ਦੇ ਵਿੱਚ ਨਹੀਂ ਸੀ, ਜਿਸ ਦੀ ਮੈਂ ਗਲਤੀ ਮੰਨਦਾ ਹਾਂ। ਮੇਰੇ ਵੱਲੋਂ ਅਰਦਾਸ ਕੀਤੇ ਜਾਣ ਕਰਕੇ ਸਮੂਹ ਸਿੱਖ ਜਥੇਬੰਦੀਆਂ, ਸਮੂਹ ਗੁਰਦੁਆਰਾ ਕਮੇਟੀਆਂ ਦੇ ਮਨ ਦੇ ਅੰਦਰ ਵੀ ਇੱਕ ਮੇਰੇ ਪ੍ਰਤੀ ਜੋ ਰੋਸ ਹੈ, ਉਸ ਚੀਜ਼ ਨੂੰ ਵੇਖਦਿਆਂ ਹੋਇਆਂ ਮੈਂ ਉਹਨਾਂ ਸਾਰਿਆਂ ਕੋਲੋਂ ਮਾਫੀ ਮੰਗਦਾ ਹਾਂ ਜੀ ਕਿ ਮੇਰੇ ਵੱਲੋਂ ਮੇਰੇ ਕੋਲੋਂ ਇਹ ਭੁੱਲ ਹੋਈ ਹੈ। ਇਸ ਦਾ ਖਮਿਆਜਾ ਵੀ ਮੈਂ ਭੁਗਤਣ ਨੂੰ ਤਿਆਰ ਹਾਂ। ਦੂਜਾ, ਮੈਨੂੰ ਮੇਰੇ ਵੀਰਾਂ ਨੇ, ਮੇਰੇ ਪਰਿਵਾਰ ਨੇ ਵੀ ਇਸ ਗੱਲ ਨੂੰ ਲੈ ਕੇ ਬਹੁਤ ਤਾੜਨਾ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ ਜੀ ਨੇ ਵੀ ਮੈਨੂੰ ਇਸ ਗੱਲ ਦੇ ਬਾਬਤ ਬਹੁਤ ਤਾੜਨਾ ਕੀਤੀ ਅਤੇ ਉਹਨਾਂ ਨੇ ਹੀ ਮੈਨੂੰ ਇਹ ਸਲਾਹ ਦੇ ਕੇ ਭੇਜਿਆ ਕਿ ਰਾਜੇ ਬੇਟੇ, ਤੈਨੂੰ ਹੁਣ ਉੱਥੇ ਜਾਣਾ ਪਏਗਾ, ਅਗਰ ਤੂੰ ਆਪਣੀ ਗਲਤੀ ਮੰਨਦਾ ਹੈ ਤੇ ਅਕਾਲ ਤਖਤ ਤੇ ਹੋ ਕੇ ਆ। ਉਹਨਾਂ ਨੇ ਮੇਰੇ ਵਾਸਤੇ ਉਹ ਸਮਾਂ ਉੱਥੇ ਨਿਸ਼ਚਿਤ ਕਰਵਾ ਕੇ ਮੈਂ ਉੱਥੇ ਗਿਆ ਅਕਾਲ ਤਖਤ ਸਾਹਿਬ ਤੇ। ਮੈਂ ਆਪਣਾ ਉੱਥੇ ਜਾ ਕੇ ਲਿਖਤੀ ਮਾਫੀ ਮੰਗ ਕੇ ਆਇਆ ਹਾਂ। ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਮੈਂ ਲਿਖਤੀ ਤੌਰ ਤੇ ਮਾਫੀ ਮੰਗ ਕੇ ਆਇਆ ਹੋਇਆ ਹਾਂ ਜੀ। ਹੁਣ ਅਕਾਲ ਤਖਤ ਸਾਹਿਬ ਜੋ ਵੀ ਫੈਸਲਾ ਕਰੇਗਾ, ਮੈਨੂੰ ਉਸ ਖਿੜੇ ਮੱਥੇ ਪ੍ਰਵਾਨ ਹੈ। ਫਿਰ ਵੀ ਮੈਂ ਇੱਕ ਵਾਰੀ ਸਾਰੀਆਂ ਸਿੱਖ ਸਮੂਹ ਜਥੇਬੰਦੀਆਂ ਪਾਸੋਂ, ਉਹਨਾਂ ਸੰਗਤਾਂ ਪਾਸੋਂ ਤੇ ਉਹਨਾਂ ਸਿੰਘ ਸਭਾਵਾਂ ਪਾਸੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਜੀ। ਮੇਰੇ ਕੋਲੋਂ ਭੁੱਲ ਹੋਈ ਹੈ, ਉਹ ਭੁੱਲ ਨੂੰ ਮੈਂ ਕਬੂਲਦਾ ਹਾਂ। ਅਕਾਲ ਤਖਤ ਸਾਹਿਬ ਤੋਂ ਜੋ ਵੀ ਮੈਨੂੰ ਸਜ਼ਾ ਲਾਈ ਜਾਵੇਗੀ, ਉਹ ਮੈਨੂੰ ਮਨਜ਼ੂਰ ਹੈ। ਸਤਿਗੁਰ ਬਖਸ਼ਿੰਦ ਹਨ। ਬਸ ਮੇਰੀ ਸਤਿਗੁਰ ਅੱਗੇ ਵੀ ਇਹੀ ਅਰਦਾਸ ਹੈ, ਜੈਸਾ ਬਾਰਕ ਭਾਇ ਸੁਭਾਈ ਲੱਖ ਅਪਰਾਧ ਕਮਾਵੇ। ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ। ਸਤਿਗੁਰ ਪਿਤਾ ਜੀ ਮੈਨੂੰ ਸੁਮੱਤ ਬਖਸ਼ਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਮੈਂ ਇਸ ਤਰ੍ਹਾਂ ਦੀ ਗਲਤੀ ਦੁਬਾਰਾ ਨਾ ਦੁਹਰਾਵਾਂ। ਤੇ ਲਾਸਟ ਤੇ ਇੱਕ ਗੱਲ ਹੋਰ, ਮੈਂ ਦਵਿੰਦਰ ਸਿੰਘ ਪੰਥ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਹਾਂ ਜੀ ਤੇ ਅੱਜ ਤੋਂ ਬਾਅਦ ਮੇਰਾ ਪ੍ਰੋਫੈਸਰ ਦਰਸ਼ਨ ਸਿੰਘ ਜੀ ਦੇ ਕੀਰਤਨੀ ਜਥੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਸਾਂਝ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।